ਜਦੋਂ ਗੁਰੂ ਨਾਨਕ ਦੇਵ ਮਹਾਰਾਜ ਅਚਲ ਬਟਾਲੇ ਨੂੰ ਜਾ ਰਹੇ ਸੀ, ਇਹ ਗੁਰਦੁਆਰਾ ਸਾਹਿਬ ਇਸ ਧਰਤੀ ਤੇ ਗੁਰੂ ਨਾਨਕ ਦੇਵ ਮਹਾਰਾਜ ਇੱਕ ਜੰਡ ਦਾ ਦਰਖਤ ਸੀ, ਜੋ ਅੱਜ ਕੱਲ੍ਹ ਉਹ ਸੁੱਕ ਗਿਆ ਹੈ, ਉਹਦੀ ਇਤਿਹਾਸਕ ਲੱਕੜ ਰੱਖੀ ਹੈ। ਇਹ ਉਸ ਥਾਂ ਤੇ ਹੁਣ ਪਿੱਪਲ ਪ੍ਰਵੇਸ਼ ਹੋ ਗਿਆ ਹੈ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਮਹਾਰਾਜ ਆਣ ਕੇ ਬੈਠੇ ਸੀ। ਇੱਕ ਛੋਟਾ ਜਿਹਾ ਬੱਚਾ ਜੋ ਰੋਗ ਤੋਂ ਪੀੜਤ ਸੀ ਤੇ ਉਹਦੀ ਮਾਤਾ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਤੇ ਮੱਥਾ ਟੇਕਿਆ। ਕਹਿਣ ਲੱਗੀ, ਇਹ ਬੱਚਾ ਜਿਹੜਾ ਹੈ ਜੋ ਰੋਗ ਦੇ ਨਾਲ ਪੀੜਤ ਹੋਇਆ ਹੈ। ਤੇ ਮਹਾਰਾਜ ਕਹਿਣ ਲੱਗੇ, ਲਾਗੇ ਜਿੱਥੇ ਹੁਣ ਸਰੋਵਰ ਹੈ ਉਸ ਥਾਂ ਤੇ ਉਸ ਸਮੇਂ ਉਸ ਵਕਤ ਛੱਪੜੀ ਸੀ। ਮਹਾਰਾਜ ਜੀ ਨੇ ਇਸ਼ਾਰਾ ਕੀਤਾ ਵੀ ਉੱਥੋਂ ਇਸ ਬੱਚੇ ਦਾ ਇਸ਼ਨਾਨ ਕਰਾ ਕੇ ਲਿਆਓ। ਉਹ ਬੱਚੇ ਦਾ ਇਸ਼ਨਾਨ ਕੀਤਾ ਤੇ ਬੱਚਾ ਰੋਗ ਤੋਂ ਮੁਕਤ ਹੋਇਆ।
ਅੱਜ ਤੁਹਾਨੂੰ ਦਰਸ਼ਨ ਕਰਾਉਣ ਲਈ ਆਏ ਹਾਂ ਗੁਰੂ ਨਾਨਕ ਸਾਹਿਬ ਦੇ ਉਸ ਗੁਰਦੁਆਰਾ ਸਾਹਿਬ ਦੇ, ਜਿੱਥੇ ਗੁਰਦੁਆਰਾ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਗੁਰਦੁਆਰਾ ਨਾਨਕਸਰ ਸਾਹਿਬ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਸ ਗੁਰਦੁਆਰਾ ਸਾਹਿਬ ਨੂੰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਇਸ ਵਕਤ ਜਿਹੜਾ ਹੈ ਅਸੀਂ ਵੇਰਕਾ ਵਿਖੇ ਮੌਜੂਦ ਹਾਂ, ਜਿੱਥੇ ਬੜਾ ਹੀ ਸੁੰਦਰ ਜਿਹੜਾ ਹੈ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਉਸ ਪਵਿੱਤਰ ਅਸਥਾਨ ਦੇ, ਜਿੱਥੇ ਗੁਰੂ ਨਾਨਕ ਸਾਹਿਬ ਪਹੁੰਚੇ ਸੀ, ਜਿੱਥੇ ਉਹਨਾਂ ਨੇ ਵਰਦਾਨ ਦਿੱਤੇ ਸੰਗਤਾਂ ਨੂੰ। ਦੱਸਿਆ ਜਾਂਦਾ ਹੈ ਕਿ ਇਤਿਹਾਸ ਮੁਤਾਬਕ ਇੱਥੇ ਜਦੋਂ ਗੁਰੂ ਨਾਨਕ ਸਾਹਿਬ ਪਹੁੰਚੇ ਤਾਂ ਇੱਕ ਬਜ਼ੁਰਗ ਮਾਈ ਆਪਣੇ ਛੋਟੇ ਬੱਚੇ ਨੂੰ ਲੈ ਕੇ ਪਹੁੰਚੀ, ਜਿਹਦਾ ਕਿ ਸੋਕੜੇ ਨਾਲ ਬੁਰਾ ਹਾਲ ਸੀ। ਜਿਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਇੱਥੇ ਉਸ ਤੇ ਕਿਰਪਾ ਕੀਤੀ ਤੇ ਉਹਦਾ ਸੋਕੜਾ ਦੂਰ ਕੀਤਾ। ਸੋ ਆਓ ਤੁਹਾਨੂੰ ਹੁਣ ਅੰਦਰ ਲੈ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਵਿੱਚ ਸ਼ੋਭਿਤ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਤਾਂ ਸਾਡੇ ਨਾਲ ਗੁਰਦੁਆਰਾ ਨਾਨਕਸਰ ਸਾਹਿਬ ਪਾਤਸ਼ਾਹੀ ਪਹਿਲੀ ਦੇ ਗ੍ਰੰਥੀ ਸਿੰਘ ਭਾਈ ਬਲਦੇਵ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜੋ ਕਿ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸਾਨੂੰ ਜਾਣੂ ਕਰਾਉਣਗੇ। ਹਾਂਜੀ ਬਲਦੇਵ ਸਿੰਘ ਜੀ, ਕੀ ਇਤਿਹਾਸ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਅਚਲ ਬਟਾਲੇ ਨੂੰ ਜਾ ਰਹੇ ਸੀ, ਇਹ ਗੁਰਦੁਆਰਾ ਸਾਹਿਬ ਇਸ ਧਰਤੀ ਤੇ ਗੁਰੂ ਨਾਨਕ ਦੇਵ ਮਹਾਰਾਜ ਇੱਕ ਜੰਡ ਦਾ ਦਰਖਤ ਸੀ, ਜੋ ਅੱਜ ਕੱਲ੍ਹ ਉਹ ਸੁੱਕ ਗਿਆ ਹੈ, ਉਹਦੀ ਇਤਿਹਾਸਕ ਲੱਕੜ ਰੱਖੀ ਹੈ। ਇਹ ਉਸ ਥਾਂ ਤੇ ਹੁਣ ਪਿੱਪਲ ਪ੍ਰਵੇਸ਼ ਹੋ ਗਿਆ ਹੈ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਮਹਾਰਾਜ ਆਣ ਕੇ ਬੈਠੇ ਸੀ। ਇੱਕ ਛੋਟਾ ਜਿਹਾ ਬੱਚਾ ਜੋ ਰੋਗ ਤੋਂ ਪੀੜਤ ਸੀ ਤੇ ਉਹਦੀ ਮਾਤਾ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਤੇ ਮੱਥਾ ਟੇਕਿਆ। ਕਹਿਣ ਲੱਗੀ, ਇਹ ਬੱਚਾ ਜਿਹੜਾ ਹੈ ਜੋ ਰੋਗ ਦੇ ਨਾਲ ਪੀੜਤ ਹੋਇਆ ਹੈ। ਤੇ ਮਹਾਰਾਜ ਕਹਿਣ ਲੱਗੇ, ਲਾਗੇ ਜਿੱਥੇ ਹੁਣ ਸਰੋਵਰ ਹੈ ਉਸ ਥਾਂ ਤੇ ਉਸ ਸਮੇਂ ਉਸ ਵਕਤ ਛੱਪੜੀ ਸੀ। ਮਹਾਰਾਜ ਜੀ ਨੇ ਇਸ਼ਾਰਾ ਕੀਤਾ ਵੀ ਉੱਥੋਂ ਇਸ ਬੱਚੇ ਦਾ ਇਸ਼ਨਾਨ ਕਰਾ ਕੇ ਲਿਆਓ। ਉਹ ਬੱਚੇ ਦਾ ਇਸ਼ਨਾਨ ਕੀਤਾ ਤੇ ਬੱਚਾ ਰੋਗ ਤੋਂ ਮੁਕਤ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਇਸ ਧਰਤੀ ਨੂੰ ਵਰਦਾਨ ਬਖਸ਼ ਕਰਕੇ ਗਏ ਨੇ ਕਿ ਕੋਈ ਵੀ ਰੋਗ ਦਾ ਰੋਗੀ ਇਸ ਸਥਾਨ ਤੇ ਨਿਸ਼ਚਾ ਸਰਧਾ ਭਾਵਨਾ ਦੇ ਨਾਲ ਪੰਜ ਐਤਵਾਰ ਇਸ਼ਨਾਨ ਕਰੇਗਾ, ਉਹ ਰੋਗ ਮੁਕਤ ਹੋਏਗਾ। ਅੱਜ ਵੀ ਗੁਰੂ ਨਾਨਕ ਦੇਵ ਦੀ ਲੀਲਾ ਇੱਥੇ ਵਰਤ ਰਹੀ ਹੈ। ਹਜ਼ਾਰਾਂ ਬੱਚੇ ਐਤਵਾਰ, ਹਰ ਐਤਵਾਰ ਬਹੁਤ ਸੰਗਤਾਂ ਦੀ ਭੀੜ ਹੁੰਦੀ ਹੈ। ਦੂਰ ਦੂਰ ਤੋਂ ਸੰਗਤਾਂ ਬੱਚੇ ਲੈ ਕੇ ਆਉਂਦੇ ਨੇ, ਜਿਨ੍ਹਾਂ ਜਿਹੜੇ ਬੱਚੇ ਸੋਕੜੇ ਦੇ ਰੋਗ ਨਾਲ ਪੀੜਤ ਹੁੰਦੇ ਨੇ। ਜਦੋਂ ਪੰਜਵੇਂ ਐਤਵਾਰ ਤੱਕ ਉਹਨਾਂ ਦਾ ਬੱਚਿਆਂ ਦੀ ਜਿਹੜੀ ਹੈ ਹੁਲੀਆ ਬਦਲ ਜਾਂਦਾ ਹੈ, ਉਹ ਬਿਲਕੁਲ ਰੋਗ ਮੁਕਤ ਹੋ ਜਾਂਦੇ ਨੇ ਤੇ ਗੁਰੂ ਨਾਨਕ ਦੇਵ ਜੀ ਦਾ ਫਿਰ ਉਹ ਧੰਨਵਾਦ ਕਰਦੇ ਨੇ, ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਨੇ। ਇਸ ਪਾਵਨ ਪਵਿੱਤਰ ਸਥਾਨ ਨੂੰ ਗੁਰੂ ਨਾਨਕ ਦੇਵ ਮਹਾਰਾਜ ਵਰ ਬਖਸ਼ ਕਰਕੇ ਗਏ ਨੇ ਕਿ ਕੋਈ ਵੀ ਰੋਗੀ ਇਸ ਥਾਂ ਤੇ ਸਰਧਾ ਰੱਖੇਗਾ, ਸਰੋਵਰ ਚੋਂ ਪੰਜ ਇਸ਼ਨਾਨ ਕਰੇਗਾ, ਉਹ ਰੋਗ ਮੁਕਤ ਹੋਵੇਗਾ। ਇਸ ਗੁਰਦੁਆਰੇ ਦਾ ਇਸ ਵੇਲੇ ਪ੍ਰਬੰਧ ਗੁਰਪਾਲ ਸਿੰਘ ਭਾਂਗੜ ਸਾਹਿਬ, ਮੈਨੇਜਰ ਸਾਹਿਬ, ਜਿਨ੍ਹਾਂ ਨੇ ਬੜੀ ਪਿਆਰ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਨਿਭਾ ਰਹੇ ਨੇ। ਇਸ ਪਾਵਨ ਪਵਿੱਤਰ ਦੀ ਸੇਵਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਜੀ, ਕਸ਼ਮੀਰ ਸਿੰਘ, ਉਹ ਇੱਥੋਂ ਦੀਆਂ ਇਮਾਰਤਾਂ ਦੀ ਸੇਵਾ, ਕਾਰ ਸੇਵਾ ਚੱਲ ਰਹੀ ਹੈ। ਬੜੀ ਕਿਰਪਾ ਦੇ ਨਾਲ ਬੜੇ ਸੁਚੱਜੇ ਢੰਗ ਦੇ ਨਾਲ ਸੇਵਾ ਚੱਲ ਰਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਸਾਰਿਆਂ ਦੀ ਸੇਵਾ ਹਾਜ਼ਰੀ ਪ੍ਰਵਾਨ ਕਰਨ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਉਹ ਸਰੋਵਰ ਹੈ ਜਿਹੜੀ ਪਹਿਲਾਂ ਛੱਪੜੀ ਹੁੰਦੀ ਸੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਉਸ ਬੱਚੇ ਨੂੰ ਇਸ਼ਨਾਨ ਕਰਾਉਣ ਲਈ ਕਿਹਾ ਤੇ ਉਸ ਤੋਂ ਬਾਅਦ ਜਿਹੜਾ ਇਹ ਉਹ ਬੱਚਾ ਹਰਾ ਭਰਾ ਹੋ ਗਿਆ। ਤੇ ਹੁਣ ਜਿਹੜਾ ਇਹ ਸੰਗਤ ਹਰ ਜਿਹੜਾ ਇਹ ਮਹੀਨੇ ਵਿੱਚ ਜਿਹੜੇ ਪੰਜ ਐਤਵਾਰ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਇਸ ਸਰੋਵਰ ਵਿੱਚ ਇਸ਼ਨਾਨ ਕਰਾਉਂਦੇ ਨੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਹੁਣ ਵੀ ਜਿਹੜੇ ਲੋਕ ਨੇ, ਸੰਗਤ ਨੇ, ਉਹ ਇੱਥੇ ਆ ਕੇ ਜਿਹੜੀ ਇਹ ਪੰਜ ਇਸ਼ਨਾਨਾਂ ਕਰ ਰਹੀ ਹੈ। ਤੇ ਬੜਾ ਹੀ ਜਿਹੜਾ ਇਹ ਬਹੁਤ ਵਧੀਆ ਸਰੋਵਰ ਜਿਹੜਾ ਇਹ ਗੁਰਦੁਆਰਾ ਸਾਹਿਬ ਵਿਖੇ ਬਣਾਇਆ ਹੋਇਆ, ਜਿੱਥੇ ਵੱਖਰੇ ਵੱਖਰੇ ਜਿਹੜੇ ਨੇ ਸੰਗਲ ਵੀ ਬੰਨੇ ਹੋਏ ਨੇ ਤਾਂ ਕਿ ਜਿਹੜਾ ਥੋੜਾ ਅੰਦਰ ਜਾ ਕੇ ਇਸ਼ਨਾਨ ਕੀਤਾ ਜਾਵੇ। ਤੇ ਇਸੇ ਹੀ ਸਰੋਵਰ ਦੀ ਜਿਹੜੀ ਮਾਨਤਾ ਏ, ਜਿਹੜੇ ਪੰਜ ਐਤਵਾਰ ਜਿਹੜਾ ਵੀ ਇੱਥੇ ਇਸ਼ਨਾਨ ਕਰਦਾ ਏ, ਉਹਦੇ ਸਾਰੇ ਜਿਹੜੇ ਦੁੱਖ ਦਰਦ ਨੇ ਉਹ ਜਿਹੜੇ ਨੇ ਖਤਮ ਹੋ ਜਾਂਦੇ ਨੇ। ਹੁਣ ਤੁਹਾਨੂੰ ਲੈ ਚੱਲਦੇ ਹਾਂ ਉਸ ਸਥਾਨ ਤੇ ਜਿੱਥੇ ਗੁਰੂ ਨਾਨਕ ਸਾਹਿਬ ਆ ਕੇ ਬੈਠੇ ਸੀ। ਤੁਸੀਂ ਵੇਖ ਸਕਦੇ ਹੋ ਕਿ ਬੜਾ ਹੀ ਸੁੰਦਰ ਜਿਹੜਾ ਹੈ ਗੁਰਦੁਆਰਾ ਇੱਥੇ ਸਥਾਪਿਤ ਕੀਤਾ ਗਿਆ ਹੈ, ਜੋ ਇੱਥੇ ਇੱਕ ਨਿਸ਼ਾਨ ਸਾਹਿਬ ਵੀ ਹੈ ਜੋ ਕਿ ਸਾਰੇ ਹੀ ਗੁਰਦੁਆਰਿਆਂ ਵਿੱਚ ਹੁੰਦਾ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਵੱਲੋਂ ਜਿਹੜਾ ਹੈ ਇੱਥੇ ਇੱਕ ਪਾਰਕਿੰਗ ਵੀ ਬਹੁਤ ਸੋਹਣੀ ਬਣਾਈ ਗਈ ਹੈ, ਜਿੱਥੇ ਲੋਕੀ ਆਪਣੇ ਵਾਹਨ ਖੜੇ ਕਰਦੇ ਨੇ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਸਥਾਨ ਦੇ ਜਿੱਥੇ ਗੁਰੂ ਨਾਨਕ ਸਾਹਿਬ ਖੁਦ ਆ ਕੇ ਵਿਰਾਜਮਾਨ ਹੋਏ ਸੀ ਤੇ ਇੱਥੇ ਹੀ ਜਿਹੜੀ ਹੈ ਉਹ ਬੁੱਢੀ ਮਾਈ ਆਪਣੇ ਬੱਚੇ ਨੂੰ ਲੈ ਕੇ ਪਹੁੰਚੀ ਸੀ, ਜਿਸਨੇ ਗੁਰੂ ਨਾਨਕ ਸਾਹਿਬ ਅੱਗੇ ਫਰਿਆਦ ਕੀਤੀ ਸੀ ਤੇ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਜਿਹੜਾ ਹੈ ਉਹਨਾਂ ਦਾ ਜੋ ਵੀ ਦੁੱਖ ਦਰਦ ਸੀ ਦੂਰ ਕੀਤੇ ਸੀ। ਸੋ ਇਸ ਸਥਾਨ ਦੀ ਚੰਗੀ ਤਰ੍ਹਾਂ ਜਾਣਕਾਰੀ ਲੈਣ ਵਾਸਤੇ, ਇਤਿਹਾਸ ਦੇ ਬਾਰੇ ਜਾਣਕਾਰੀ ਲੈਣ ਵਾਸਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਇੱਥੋਂ ਦੇ ਗ੍ਰੰਥੀ ਸਿੰਘ ਭਾਈ ਬਲਦੇਵ ਸਿੰਘ ਹੁਣਾਂ ਨਾਲ। ਤੋਂ ਆਓ ਗੱਲਬਾਤ ਕਰਦੇ ਹਾਂ ਭਾਈ ਬਲਦੇਵ ਸਿੰਘ ਹੁਣਾਂ ਨਾਲ। ਸੋ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਸਾਂ ਗੁਰਦੁਆਰਾ ਨਾਨਕਸਰ ਸਾਹਿਬ ਦੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਸ਼ਾਲ ਲੰਗਰ ਘਰ ਵੀ ਇੱਥੇ ਜਿਹੜਾ ਸਥਾਪਿਤ ਹੈ ਤੇ ਕੋਈ ਵੀ ਜਦੋਂ ਸ਼ਰਧਾਲੂ ਇੱਥੇ ਆਉਂਦਾ ਹੈ ਤਾਂ ਉਸ ਨੂੰ ਜਿਹੜਾ ਇਹ ਲੰਗਰ ਛਕਣ ਵਾਸਤੇ ਮਿਲਦਾ ਹੈ। ਸੋ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਲਈ ਆਏ ਸਾਂ ਗੁਰਦੁਆਰਾ ਨਾਨਕਸਰ ਸਾਹਿਬ ਦੇ, ਕਿਉਂਕਿ ਬੜੀ ਹੀ ਇਤਿਹਾਸਕ ਜਗ੍ਹਾ ਹੈ, ਬੜੀ ਹੀ ਸ਼ਰਧਾ ਇਸ ਜਗ੍ਹਾ ਦੀ ਮੰਨੀ ਜਾਂਦੀ ਹੈ ਤੇ ਪੰਜ ਐਤਵਾਰ ਜਿਹੜਾ ਹੈ ਇੱਥੇ ਹਰ ਕੋਈ ਆ ਕੇ ਇਸ਼ਨਾਨ ਕਰਦਾ ਹੈ ਤਾਂ ਕਿ ਉਸ ਦੇ ਜਿਹੜੇ ਦੁੱਖ ਦਰਦ ਜਿਹੜੇ ਦੂਰ ਹੋ ਜਾਣ। ਤੇ ਅਜਿਹੀਆਂ ਹੋਰ ਵਿਸ਼ੇਸ਼ ਰਿਪੋਰਟਾਂ ਵੇਖਣ ਵਾਸਤੇ ਤੁਸੀਂ ਵੇਖਦੇ ਰਹੋ L F news ਚੌਵੀ, ਕੈਮਰਾਮੈਨ ਰਾਜ ਕੁਮਾਰ ਦੇ ਨਾਲ।